ਹੱਕ ਦਿਆਂਗੇ ਆਪਣੇ ਟੁੱਕੀ ਟਿੱਕੀ ਧੌਣ ਤੇ ਗੋਡਾ। ਧੌਣ ਤੇ ਗੋਡਾ, ਟੁੱਕੀ ਟਿੱਕੀ, ਧੌਣ ਤੇ ਗੋਡਾ। ਡੱਲੇਵਾਲ ਤੇਰੀ ਸੋਚ ਤੇ।
ਮੋਦੀ ਦੀ ਪੱਟੋ ਮੋਦੀ। ਇਹ ਅੱਜ ਪਿੰਡਾਂ ਦੇ ਵਿੱਚ ਬੱਚੇ ਵੀ ਸਾਡੇ ਕਹਿਣ ਲੱਗੇ ਨੇ, ਬੱਚਿਆਂ ਦੇ ਮਨਾਂ ਦੇ ਉੱਤੇ ਵੀ ਇਹ ਗੱਲ ਆ ਚੁੱਕੀ ਆ ਤੇ ਇੱਥੇ ਮਜ਼ਦੂਰਾਂ ਦੇ ਜਾਂ ਕਿਸਾਨਾਂ ਦੇ ਜਾਂ ਦੁਕਾਨਦਾਰਾਂ ਦੇ ਜਾਂ ਕਿਸੇ ਹੋਰ ਵਰਗ ਦੇ, ਮੇਰਾ ਖਿਆਲ ਆ ਵੀ ਇੱਕ ਕਾਰਪੋਰੇਟ ਨੂੰ ਛੱਡ ਕੇ ਬਾਕੀ ਹਰ ਇੱਕ ਦੀ ਜ਼ਬਾਨ ਦੇ ਉੱਤੇ ਅੱਜ ਇਹੀ ਆ ਵੀ ਮੋਦੀ ਨੂੰ ਹਟਾਓ, ਮੋਦੀ ਨੂੰ ਹਟਾਓ, ਮੋਦੀ ਨੂੰ ਹਟਾਓ। ਸੋ ਇਸ ਕਰਕੇ ਮੈਂ ਵੀਰਾਂ ਨੂੰ ਬੇਨਤੀ ਕਰਦਾ ਵੀ ਲਿਆਓ ਭਾਈ ਇਹਨੂੰ, ਅਰਥੀ ਮੋਦੀ ਦੀ ਨੂੰ ਲਿਆ ਕੇ ਇੱਧਰ ਰੱਖ ਲਓ, ਇਹਦੇ ਜੁੱਤੀਆਂ ਜੱਤੀਆਂ ਮਾਰ ਲਓ ਜੇ ਕਿਸੇ ਨੇ ਮਾਰਨੇ ਨੇ, ਸਿਰ ਦੇ ਵਿੱਚ ਖੜਾ ਦੇ ਜਦ ਮੁੜ ਕੇ ਲੋਟ ਹੋਏ ਜਾਵੇ। ਹਾਲੇ ਵੀ ਵੇਖ ਲਓ, ਮਾੜਾ ਮੋਟਾ ਮਾਰਦੇ ਫਿਰਦੇ ਆ ਜੁੱਤੀਆਂ, ਕਈ ਵਾਰੀ ਹੁੰਦੇ ਨਹੀਂ ਹੁੰਦੇ ਅੱਗੇ ਮਾਰਦੇ ਹੁੰਦੇ ਨੇ ਜਾਂ ਉੱਪਰ ਵੀ ਮਾਰਦੇ ਹੁੰਦੇ ਨੇ, ਸ਼ਾਇਦ ਮੁੜ ਕੇ ਬਾਹਰ ਚੱਲੇ ਜਾਣਾ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਲਾਕ ਖਮਾਣੋਂ ਦੇ ਆਲੇ ਦੁਆਲੇ ਪਿੰਡਾਂ ਤੋਂ ਜਿੰਨੀ ਵੀ ਸੰਗਤ ਹੈ, ਜੋ ਆਪਣੇ ਖਨੌਰੀ ਬਾਰਡਰਾਂ ਤੇ ਯਾਰ ਸ਼ੰਭੂ ਬਾਰਡਰ ਤੇ ਕਿਸਾਨ ਜਥੇਬੰਦੀਆਂ ਬੈਠੀਆਂ ਨੇ, ਸੰਘਰਸ਼ ਕਰ ਰਹੀਆਂ ਕਿਸਾਨ ਜਥੇਬੰਦੀਆਂ ਵੱਲੋਂ ਕਾਲ ਸੀਗੀ ਵੀ ਅੱਜ ਦੇ ਦਿਨ ਸਾਰੇ Punjab ਦੇ ਵਿੱਚ ਬਲਾਕਾਂ ਦੇ ਵਿੱਚ ਜਾਂ ਜਿਹੜੇ ਵੱਡੇ ਪਿੰਡ ਨੇ ਉੱਥੇ ਕੇਂਦਰ ਸਰਕਾਰ ਦੇ ਪੁਤਲੇ ਫੂਕੇ ਜਾਣਗੇ, ਤਾਂ ਕਿ ਜੋ ਕਿਸਾਨ ਆਪਣੇ ਇਸ ਠੰਡ ਦੇ ਵਿੱਚ, ਕੜਾਕੇ ਦੀ ਠੰਡ ਦੇ ਵਿੱਚ ਆਪਣੇ ਹੱਕਾਂ ਵਾਸਤੇ ਬਾਰਡਰਾਂ ਤੇ ਬੈਠੇ ਨੇ। ਤੇ ਕੱਲ੍ਹ ਵੀ ਇੱਕ ਕਿਸਾਨ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਸਿਹਤ ਦਾ ਦਰਦ ਨਾ ਸਹਾਰਦੇ ਹੋਏ ਆਪਣੀ ਸ਼ਹੀਦੀ ਦੇ ਗਿਆ, ਔਰ ਡੱਲੇਵਾਲ ਸਾਹਿਬ ਦੀ ਸਿਹਤ ਦਿਨ ਪਰ ਦਿਨ ਬੜੀ ਡਾਊਨ ਹੁੰਦੀ ਜਾਂਦੀ ਆ। ਤੇ ਉਹਦੇ ਸੰਬੰਧ ਦੇ ਵਿੱਚ ਗੂੰਗੀਆਂ ਬੋਲੀਆਂ ਸਰਕਾਰਾਂ ਨੂੰ ਜਗਾਉਣ ਵਾਸਤੇ ਅੱਜ ਬਲਾਕ ਪੱਧਰ ਤੇ, ਪਿੰਡ ਪੱਧਰ ਤੇ ਪ੍ਰੋਗਰਾਮ ਨੇ ਪੂਰੇ Punjab ਦੇ ਵਿੱਚ। ਤੋਂ ਅੱਜ ਅਸੀਂ ਸਾਡੇ ਬਲਾਕ ਖਮਾਣੋਂ ਵੱਲੋਂ ਵੀ ਸਾਰੀਆਂ ਜਥੇਬੰਦੀਆਂ ਮਿਲ ਕੇ ਮੋਦੀ ਸਰਕਾਰ ਦਾ, ਕੇਂਦਰ ਸਰਕਾਰ ਦਾ ਪੁਤਲਾ ਫੂਕਣ ਜਾ ਰਹੀਆਂ ਨੇ।